ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ, ਆਪਣੇ ਇੱਥੇ ਰਾਹ ਗਾ ਨਹੀਂ, ਆਪਣੀ ਜਗ੍ਹਾ ਉਰੇ ਬਜ਼ੁਰਗਾਂ ਦੀ ਪੁਰਾਤਨ ਸਮੇਂ ਦੀ ਜਗ੍ਹਾ ਜੀ ਇੱਥੇ। ਤੇ ਉਰੇ ਆਪਣੇ ਪੁਰਾਤਨ ਸਮੇਂ ਬਜ਼ੁਰਗ ਇੱਥੇ ਮਿੱਟੀ ਕੱਢਦੇ ਆ ਜੀ, ਤੇ ਇੱਥੋਂ ਨਾ ਕਮੇਟੀ ਵਾਲਿਆਂ ਨੇ ਇਹਦਾ ਰਾਹ ਬੰਦ ਕਰਤਾ ਜੀ, ਇਹ ਜਗ੍ਹਾ ਦਾ ਰਾਹ ਪੱਟ ਦਿੱਤਾ।
ਕਿਹੜੀ ਜਗ੍ਹਾ? ਇੱਕ ਮਿੰਟ ਜਰਾ ਦੇਖ ਲਈਏ ਆਪਾਂ।
ਹਾਂਜੀ, ਇਹ
ਆਹ ਉਹ ਸਾਹਮਣੇ ਕਿਹੜੀ ਜਗ੍ਹਾ ਦੱਸਿਓ ਜਰਾ।
ਹਾਂਜੀ, ਉਹ ਸਾਹਮਣੇ ਜਿੱਥੇ ਉਹ ਬਰੋਟਾ ਗਾ ਨਾ ਜੀ, ਉਹ ਬਰੋਟੇ ਵਾਲੀ ਜਗ੍ਹਾ ਤੇ ਹੈ ਜੀ। ਪਹਿਲਾਂ ਇਹ ਸਾਫ਼ ਸੁਥਰਾ ਸੀ ਸਾਰੀ ਜਗ੍ਹਾ ਜੀ। ਇਹਦਾ ਪਾਣੀ ਦਾ ਹੁਣ ਪਤਾ ਨਹੀਂ ਪੱਧਰ ਕਿਵੇਂ, ਬਾਹਲਾ ਪਾਣੀ ਵੱਧ ਗਿਆ ਜੀ। ਪਹਿਲਾਂ ਨਹੀਂ ਹੈਗਾ ਸੀ ਇੰਨਾ ਪਾਣੀ ਇੱਧਰ, ਪਹਿਲਾਂ ਸਾਫ਼ ਹੀ ਸੀ ਸਾਰੀ ਜਗ੍ਹਾ ਇਹ।
ਠੀਕ ਹੈ।
ਹਾਂਜੀ, ਤੇ ਦੇਖੋ ਕਮੇਟੀ ਨੇ ਰਾਹ ਪੱਟ ਦਿੱਤਾ ਹੈ। ਪਹਿਲਾਂ ਮਰੱਬੇਬੰਦੀ ਤੋਂ ਪਹਿਲਾਂ ਦੀ ਜਗ੍ਹਾ ਜੀ, ਪੁਰਾਤਨ ਜਗ੍ਹਾ ਜੀ ਇਹ ਬਹੁਤ ਸਮੇਂ ਦੀ।
ਅੱਛਾ, ਤੁਹਾਡੇ ਬਜ਼ੁਰਗ ਵਗੈਰਾ ਇੱਥੇ ਮਿੱਟੀ ਵਗੈਰਾ ਕੱਢਦੇ ਹੁੰਦੇ ਸੀਗੇ?
ਹਾਂਜੀ।
ਮਿੱਟੀ ਮਤਲਬ ਕਿਵੇਂ ਕੋਈ ਤੀਰਥ ਸਥਾਨ ਜੀ ਮਤਲਬ?
ਦੀਵਾਲੀ ਨੂੰ ਮਿੱਟੀ ਨਿਕਲਦੀ ਹੈ ਜੀ।
ਅੱਛਾ।
ਕੋਈ ਮੰਨਤ ਹੋਣੀ ਹੈ ਜੀ,
ਮੁੰਡੇ ਦੇ ਵਿਆਹ ਦੀ ਮਿੱਟੀ ਕੱਢਦੇ ਆ ਜੀ ਅਸੀਂ।
ਅੱਛਾ।
ਅੱਗੇ ਤਾਂ ਘੱਗਰੇ ਪਾ ਕੇ ਮਿੱਟੀ ਕੱਢਦੇ ਸੀ, ਪੱਲਾ ਮੂੰਹ ਢੱਕ ਕੇ ਕੱਢਦੇ ਸੀ ਇੱਥੇ ਮਿੱਟੀ।
ਠੀਕ ਹੈ।
ਇਹਨਾਂ ਨੇ ਕਮੇਟੀ ਵਾਲਿਆਂ ਨੇ ਸਾਰੀ ਬਾਬਿਆਂ ਦੀ ਜਗ੍ਹਾ ਦਾ ਉਹ ਕਰਤਾ, ਇਹਨਾਂ ਨੇ ਪੱਟਤੀ। ਹੁਣ ਇੱਧਰ ਕੋਈ ਰਾਹ ਨਹੀਂ ਹੈਗਾ।
ਆ ਪੱਟ ਕੇ ਸਾਰੀ ਸਾਈਡਾਂ ਤੇ ਲਾਤੀ ਆ, ਵਿਚਾਲੇ ਪਾਣੀ ਆ ਗਿਆ ਨਾ।
ਹਾਂ, ਵਿਚਾਲੇ ਦੇਤਾ ਵੀ ਕੋਈ ਰਾਹ ਨਹੀਂ ਹੈਗਾ ਉਸ ਨੂੰ ਲੰਘਣ।
ਜਿਹੜੀ ਆ ਕਮੇਟੀ ਨੇ ਜੇਸੀਬੀ ਨਾਲ ਪੱਟਿਆ, ਕਮੇਟੀ ਨੂੰ ਇਹ ਚਾਹੀਦਾਗਾ ਕਿ ਇਹ ਬੰਦ ਕਰਾਇਆ ਜਾਵੇ, ਨਹੀਂ ਫਿਰ ਅਸੀਂ ਆਪਦਾ ਜਿਹੜਾ ਸੰਘਰਸ਼ ਅਸੀਂ ਇਹ ਕਰਾਂਗੇ, ਇਕੱਠ ਕਰਕੇ ਕਮੇਟੀ ਦੇ ਨੂੰ ਸਾਹਮਣੇ ਜਿੰਦਾ ਲਾਵਾਂਗੇ।
ਇਸ ਸੰਬੰਧੀ ਤੁਸੀਂ ਕਮੇਟੀ 'ਚ ਕੋਈ ਦਰਖਾਸਤ ਦਿੱਤੀ ਹੈ?
ਹਾਂਜੀ, ਇਹ ਦਰਖਾਸਤ ਦਿੱਤੀ ਹੈ ਮਹਾਰਾਜ। ਅੱਜ ਤੋਂ 6-7 ਦਿਨ ਪਹਿਲਾਂ ਦਰਖਾਸਤ ਦਿੱਤੀ ਹੈ, ਡੇਟ ਨਹੀਂ ਮੈਨੂੰ ਯਾਦ ਆਈ, ਆਪਾਂ ਦਰਖਾਸਤ ਦੇ ਕੇ ਆਏ ਹਾਂ ਜੀ।
ਠੀਕ ਹੈ।
ਰਾਹ ਚਾਲੂ ਕਰਿਆ ਜਾਵੇ ਭਾਈ।
ਠੀਕ ਹੈ।
15 ਦਿਨ ਹੋ ਗਏ ਸਾਨੂੰ ਰਿਪੋਰਟ ਦਿੱਤੀ ਨੂੰ, ਇਹ ਸਾਡੀ ਸੁਣਦੇ ਨਹੀਂ ਹੈਗੇ। ਅਸੀਂ ਕਮੇਟੀ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ, ਜੇ ਸਾਡਾ ਹੱਲ ਹੁੰਦਾ ਦੱਸੋ, ਨਹੀਂ ਫਿਰ ਅਸੀਂ ਕੱਲ੍ਹ ਨੂੰ ਜੇਸੀਬੀ ਲਿਆ ਕੇ ਇਹਨੂੰ ਅਸੀਂ ਬੰਦ ਕਰਾਵਾਂਗੇ। ਇੱਥੋਂ ਜਿੱਥੇ ਅਸੀਂ ਮਿੱਟੀ ਕੱਢਦੇ ਹਾਂ, ਇਹਦੇ ਆਲਾ ਦੁਆਲਾ ਉੱਚਾ ਕਰਕੇ ਅਸੀਂ ਟੋਬਾ ਵੀ ਬੰਦ ਕਰਾ ਸਕਦੇ ਹਾਂ ਅੱਧਾ।
ਤੁਸੀਂ ਹੋਰ ਦੇਖੋ, ਇੱਕ ਗੱਲ ਹੋਰ ਆਈ ਆ, ਹੁਣ ਜਿਹੜੇ ਇੱਥੇ 2 ਸਾਲਾਂ ਤੋਂ ਰਾਹ ਨਿਕਲਿਆ, ਜਿਹੜੇ ਇੱਥੇ 4-5 ਸਾਲਾਂ ਦੇ ਬੈਠੇ ਲੋਕ ਟੋਬੇ ਦੇ ਵਿੱਚ ਹੀ, ਉਹ ਛੱਡ ਦਿੱਤੇ ਇਹਨਾਂ ਨੇ ਪੈਸੇ ਲੈ ਕੇ। ਕਮੇਟੀ ਵਾਲੇ ਕਿੰਨਾ ਗੰਦਾ ਕੰਮ ਕਰਿਆ ਇਹਨਾਂ ਨੇ, ਪੈਸੇ ਲੈ ਕੇ ਦੇਖੋ ਉਹ ਛੱਡ ਤੇ ਇਹਨਾਂ ਤੋਂ। ਇਹ ਜਿਹੜੀ ਪੁਰਾਤਨ ਬਜ਼ੁਰਗਾਂ ਦੀ ਜਗ੍ਹਾ ਸਾਡੀ, ਇਹ ਕਹਿੰਦੇ ਇਹੋ ਜਿਹੀਆਂ ਮਿੱਟੀਆਂ ਮੁੱਟੀਆਂ ਤੁਰੀਆਂ ਫਿਰਦੀਆਂ ਰਹਿੰਦੀਆਂ। ਦੇਖੋ ਸਾਡੇ ਨਾਲ ਕਿੱਡੀ ਖਿਲਵਾੜ ਕਰੀ ਇਹਨਾਂ ਨੇ, ਹਨਾ। ਜਿਹੜੇ ਹੁਣ ਇਹਨਾਂ ਦੀ ਜਗ੍ਹਾ ਬਣੀ ਆ, 2 ਸਾਲਾਂ ਤੋਂ ਰਾਹ ਬਣਿਆ, ਜਿਵੇਂ ਆ ਬੈਠੇ ਨੇ ਆ ਹੁਣ ਆਪਾਂ 5 ਸਾਲਾਂ ਤੋਂ, ਇਹ ਵੀ ਟੋਬੇ ਦੇ ਵਿੱਚ ਹੀ ਆ ਜਗ੍ਹਾ ਸਾਰੀ, ਇਹ ਛੱਡ ਦਿੱਤੀ ਉਹਨਾਂ ਨੇ।
ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਪ੍ਰਸ਼ਾਸਨ ਕੀ
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਸਾਨੂੰ ਕਮੇਟੀ ਨੂੰ ਕਹਿੰਦੇ ਹਾਂ ਅਸੀਂ ਕਿ ਆਹ ਸਾਡਾ ਆਹ ਜਿਹੜਾ ਰਾਹ ਹੈਗਾ ਬਣਦਾ ਪਹਿਲਾਂ ਤੋਂ, ਸਹੀ ਕੀਤਾ ਜਾਵੇ, ਬੇਨਤੀ ਕਰਦੇ ਹਾਂ ਕਮੇਟੀ ਨੂੰ
ਵੀ ਇਹ ਰਾਹ ਇਹ ਤਾਂ ਬਣਾ ਕੇ ਦਿੱਤਾ ਜਾਵੇ ਵੀ ਤਾਂ ਜੋ ਤੁਸੀਂ ਆਪਣੇ ਬਜ਼ੁਰਗਾਂ ਦੇ ਰੀਤੀ ਰਿਵਾਜ ਨਿਭਾਉਂਦੇ ਹੋਏ।
ਦੀਵਾਲੀ 20 ਤਰੀਕ ਦੀ ਦੀਵਾਲੀ ਆਉਂਦੀ ਹੈ, ਅਸੀਂ ਮਿੱਟੀ ਕੱਢਣੀ ਆ।
ਠੀਕ ਹੈ।
ਇਹ ਸਾਡਾ ਜਲਦੀ ਰਾਹ ਸਾਫ਼ ਕੀਤਾ ਜਾਵੇ। ਇਹ ਜੇ ਨਹੀਂ ਕਰਦੇ, ਸਾਨੂੰ ਹਾਂ ਨਾ ਦਾ ਜਵਾਬ ਦੇ ਦੇਣਾ, ਫਿਰ ਅਸੀਂ ਆਪਦਾ ਜਿਹੜਾ ਸੰਘਰਸ਼ ਅਸੀਂ ਫਿਰ ਵਿੱਢਾਂਗੇ। ਆ ਜੇਸੀਬੀ ਨਾਲ ਸਾਰਾ ਪੱਧਰ ਕਰਾਵਾਂਗੇ। ਉਸ ਤੋਂ ਬਾਅਦ ਜਿਹੜਾ ਉਧਰੋਂ ਅਸੀਂ ਮਿੱਟੀ ਕੱਢਦੇ ਹਾਂ ਜਿੱਥੇ, ਅਸੀਂ ਉਹਨੂੰ ਉੱਚਾ ਕਰਕੇ ਉਹਨੂੰ ਸਾਫ਼ ਸੁਥਰਾ ਵਧੀਆ ਬਣਾਵਾਂਗੇ।
ਚੱਲ ਬੋਲ।
ਨਗਰ ਪੰਚਾਇਤ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਪੰਚਾਇਤ ਕਮੇਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਰਾਹ ਸਾਫ਼ ਹੋਣਾ ਚਾਹੀਦਾ।
ਰਾਹ ਸਾਫ਼ ਹੋਣਾ ਚਾਹੀਦਾ। ਮੁਰਦਾਬਾਦ, ਮੁਰਦਾਬਾਦ।